ਮੈਨੂੰ ਪਤਾ ਨਹੀਂ ਸੀ ਲੱਗਾ Live ਦਾ। ਸੋ ਤੁਸੀਂ ਸਾਰੇ ਜਾਣੇ Live ਆ ਜਾਓ, ਕੀ ਗੱਲਬਾਤ ਕਰੀਏ ਆਪਾਂ। ਕੱਲ੍ਹ ਨੂੰ ਬਹੁਤ ਸੋਹਣਾ ਗਾਣਾ ਅਸੀਂ ਰਿਲੀਜ਼ ਕਰ ਰਹੇ ਹਾਂ ਆਪਣੀ ਪ੍ਰੋਡਕਸ਼ਨ ਤੋਂ, ਮੋਹਾਲੀ ਵਾਲੀ ਜਾਰਡਨ ਸੰਧੂ ਹੁਣਾਂ ਦਾ। ਬਹੁਤ ਹੀ ਸੋਹਣਾ ਗਾਣਾ, ਬਹੁਤ ਸੋਹਣਾ ਲਿਖਿਆ ਬੰਟੀ ਭਾਜੀ ਨੇ ਤੇ ਗਾਇਆ ਵੀ ਬਹੁਤ ਸੋਹਣਾ ਜਾਰਡਨ ਨੇ। ਸੋ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣਾ ਵੀਡੀਓ, ਇੰਨਾ ਸੋਹਣਾ ਬਣਾਇਆ ਪ੍ਰੀਤ ਸਿੰਘ, ਹੈਰੀ ਸਿੰਘ ਫਿਲਮ ਮੇਕਰਸ ਨੇ। ਸੋ ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ ਵੀਡੀਓ, ਜ਼ਰੂਰ ਦੇਖਿਓ, ਗਾਣਾ ਦੇਖਿਓ ਔਰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਸੋ ਬਹੁਤ ਹੀ ਸੋਹਣਾ ਗਾਣਾ ਹੈ, ਬਹੁਤ ਹੀ ਪਿਆਰਾ ਜਿਹਾ ਗਾਣਾ ਹੈ, ਬਹੁਤ ਹੀ ਉਹਦੇ 'ਚ ਸੋਹਣੀਆਂ ਸੋਹਣੀਆਂ ਗੱਲਾਂ ਤੁਹਾਡੇ ਦੇਖਣ ਵਾਲੀਆਂ, ਲਾਈਕ ਕਰਨ ਵਾਲੀਆਂ। ਸੋ ਸਾਰੇ ਜਾਣੇ ਜ਼ਰੂਰ ਦੇਖਿਓ ਗਾਣਾ, ਜ਼ਰੂਰ ਲਾਈਕ ਕਰਿਓ, ਜ਼ਰੂਰ ਸ਼ੇਅਰ ਕਰਿਓ। I am just trying ਕਿ ਤੁਹਾਡੇ ਕਮੈਂਟਸ ਮੈਨੂੰ ਫਾਈਂਡ ਹੋ ਜਾਣ। ਹਾਂਜੀ, ਹੈਲੋ ਦੀਪ, ਦੀਪ ਜੀ, ਹੈਲੋ ਅਨੂਪ ਗੋਲਨ ਜੀ, ਰਾਹੁਲ ਸ਼ੈਰੀ ਜੀ, ਬਿਲਕੁਲ ਠੀਕ ਠਾਕ ਹਾਂ ਜੀ, ਵਧੀਆ, ਤੁਸੀਂ ਸੁਣਾਓ? Pawan Kumar ji, thank you so much. Baljinder Kaur Ammy, hello ਜੀ, thank you so much. Amarjit Kala ji, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦੇ ਕਮੈਂਟਸ ਆ ਰਹੇ ਆ, ਪਰ ਮੇਰਾ ਜਿਹੜਾ ਮੇਨ ਮੁੱਦਾ ਉਹੀ ਹੈ ਕਿ ਗਾਣਿਆਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਮੇਸ਼ਾ। ਡੈਕਸ ਸਵਰਾਜ ਦੇ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬੰਦ ਕਰਕੇ ਸ਼ੀਸ਼ੇ ਕਾਰ ਦੇ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਸੋ ਇਹ ਗਾਣਾ ਹੁਣ ਆ ਰਿਹਾ, ਸੋ ਤੁਸੀਂ ਇਹਨੂੰ ਵੀ ਬਹੁਤ ਪਿਆਰ ਦਿਓ। ਕੱਲ੍ਹ ਨੂੰ ਜਿਹੜਾ ਅਸੀਂ ਰਿਲੀਜ਼ ਕਰ ਰਹੇ ਹਾਂ ਜਾਰਡਨ ਸੰਧੂ ਹੁਣਾਂ ਦਾ ਮੋਹਾਲੀ ਵਾਲੀਏ। ਸੋ ਬਹੁਤ ਹੀ ਸੋਹਣਾ ਗਾਣਾ ਹੈ, ਬਹੁਤ ਹੀ ਵਧੀਆ ਗਾਣਾ, ਬਹੁਤ ਸੋਹਣਾ ਗਾਇਆ ਜਾਰਡਨ ਨੇ ਤੇ ਲਿਖਿਆ ਵੀ ਬਹੁਤ ਸੋਹਣਾ ਹੈ ਬੰਟੀ ਭਾਜੀ ਨੇ। ਸੋ ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ ਗਾਣਾ। ਹਰਜਿੰਦਰ ਸਿੰਘ ਜੀ, ਮੈਂ ਬਿਲਕੁਲ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ ਕਿਵੇਂ ਹੋ? ਹੈਲੋ ਜਸਪ੍ਰੀਤ ਕੁੰਦਰ ਜੀ, ਅਮਰਜੀਤ ਕਾਲਾ ਜੀ, ਸਤਿ ਸ਼੍ਰੀ ਅਕਾਲ। ਖਾਨ ਮੋਹਾਲੀ, ਹੈਲੋ। ਮੰਨਤ ਰਾਏ ਨਵਾਦੇ, ਬਿਲਕੁਲ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ, ਤੁਸੀਂ ਕਿਵੇਂ ਹੋ? ਰਾਹੁਲ ਜੀ, ਬਿਲਕੁਲ ਠੀਕ ਠਾਕ ਹਾਂ ਜੀ। ਰਵਿੰਦਰ ਸਿੰਘ ਤੰਬੜ ਜੀ, ਮੈਂ ਬਿਲਕੁਲ ਠੀਕ ਠਾਕ ਹਾਂ ਜੀ, ਪਰਮਾਤਮਾ ਦੀ ਮਿਹਰ ਹੈ, ਤੁਹਾਡੇ ਸਾਰਿਆਂ ਦੀਆਂ ਦੁਆਵਾਂ ਨੇ, ਸੋ ਬਿਲਕੁਲ ਠੀਕ ਹਾਂ। ਸਪੀਡੀ ਬ੍ਰੈਸ ਜੀ, ਸਤਿ ਸ਼੍ਰੀ ਅਕਾਲ ਜੀ। ਸੋਨੀ ਸੇਖੋਂ ਸਰਪੰਚ ਜੀ, ਸਤਿ ਸ਼੍ਰੀ ਅਕਾਲ। Thank you so much Himanshu Badshah, thank you so much Ravi Morinda ji. ਤੁਸੀਂ ਸਾਰੇ ਸਪੋਰਟ ਕਰਦੇ ਰਹੋ ਜੀ, ਤੁਸੀਂ ਹਮੇਸ਼ਾ ਸਾਡੇ ਸਾਰੇ ਗਾਣਿਆਂ ਨੂੰ ਬਹੁਤ ਸਪੋਰਟ ਕਰਦੇ ਹੋ। ਸੋ ਡੈਕਸ ਸਵਰਾਜ ਨੂੰ ਤੁਸੀਂ ਇੰਨਾ ਪਿਆਰ ਦਿੱਤਾ ਸਾਰਿਆਂ ਨੇ ਡੈਕਸ ਸਵਰਾਜ ਨੂੰ, ਉਹਦੇ ਲਈ thank you so much. So ਬੰਦ ਕਰਕੇ ਸ਼ੀਸ਼ੇ ਕਾਰ ਦੇ ਵੀ ਤੁਸੀਂ ਲਿਰਿਕਲ ਅਸੀਂ ਆਡੀਓ ਪਾਇਆ ਸੀ, ਉਹਨੂੰ ਤੁਸੀਂ ਬਹੁਤ ਲਾਈਕ ਕੀਤਾ, ਬਹੁਤ ਪਸੰਦ ਕੀਤਾ, ਬਹੁਤ ਸੋਹਣਾ ਗਾਣਾ ਸੀ ਉਹ ਵੀ। ਸੋ ਤੁਸੀਂ ਪਸੰਦ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੁਣ ਜਿਹੜਾ ਕੱਲ੍ਹ ਨੂੰ ਗੀਤ ਆਉਣਾ ਮੋਹਾਲੀ ਵਾਲੀ, ਉਹ ਵੀ ਬਹੁਤ ਸੋਹਣਾ ਗਾਣਾ ਤੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਉਹਦੇ ਵਿੱਚ, ਉਹ ਵੀ ਤੁਸੀਂ ਰਿਲੇਟ ਕਰ ਪਾਓਗੇ। ਬਹੁਤ ਸਾਰੇ ਲੜਕੇ ਲੜਕੀਆਂ ਸਾਰੇ ਜਿੰਨੇ ਵੀ ਅੱਜ ਕੱਲ੍ਹ ਦਿਆਂ ਲਈ ਗਾਣਾ ਬਹੁਤ ਪਿਆਰਾ ਜਿਹਾ। ਸੋ ਤੁਸੀਂ ਸਾਰੇ ਜ਼ਰੂਰ ਸੁਣਿਓ, ਜ਼ਰੂਰ ਲਾਈਕ ਕਰਿਓ, YouTube 'ਤੇ ਜਾ ਕੇ ਜ਼ਰੂਰ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ।
ਜਿੰਨਾ ਤੁਸੀਂ ਪਿਆਰ ਲਾਈਵ ਆਡੀਓ ਵੀਡੀਓਜ਼ ਵਿੱਚ ਦਿੰਦੇ ਹੋ, ਸੋ ਤੁਸੀਂ ਉੱਥੇ ਵੀ ਜ਼ਰੂਰ ਪਿਆਰ ਦਿਓ। I hope ਮੈਂ ਠੀਕ ਬੋਲ ਰਹੀ ਹਾਂ ਤੇ ਮੈਨੂੰ ਪਤਾ ਨਹੀਂ ਮੈਂ ਕਿਵੇਂ ਲੱਗ ਰਹੀ, ਕਿਉਂਕਿ ਕੱਲ੍ਹ ਅਸੀਂ ਸਾਰਾ ਦਿਨ ਤੱਕ ਰਿਕਾਰਡਿੰਗ ਕਰਦੇ ਰਹੇ ਹਾਂ। ਸਵੇਰੇ 5 ਵਜੇ ਆਏ ਹਾਂ ਘਰ, 5 ਵਜੇ ਖਤਮ ਹੋਈ ਹੈ ਰਿਕਾਰਡਿੰਗ। ਸੋ ਉਸ ਤੋਂ ਬਾਅਦ ਘਰ ਆਏ ਹਾਂ। So I'm actually exhausted and tired, but ਮੇਰਾ ਇਹ ਸੀਗਾ ਮੇਨ ਮੋਟਿਵ ਕਿ ਕੱਲ੍ਹ ਇੰਨਾ ਸੋਹਣਾ ਗਾਣਾ ਆਉਣਾ, ਸਾਰੇ ਬੰਟੀ ਭਾਜੀ ਸਾਰੇ ਲਾਈਵ ਨੇ, ਜਾਰਡਨ ਲਾਈਵ ਹੈ ਤੇ ਮੈਂ ਲਾਈਵ ਵੀ ਨਹੀਂ ਆਈ, ਤੁਹਾਡੇ ਸਾਰਿਆਂ ਨਾਲ ਗੱਲ ਵੀ ਨਹੀਂ ਕੀਤੀ। ਸੋ ਤੁਸੀਂ ਸਾਰੇ ਜ਼ਰੂਰ ਪਿਆਰ ਦਿਓ ਜੀ ਇਸ ਗੀਤ ਨੂੰ, ਬਹੁਤ ਹੀ ਸੋਹਣਾ ਗਾਣਾ ਹੈ ਮੋਹਾਲੀ ਵਾਲੀਏ। So I am coming to your comments and reading ਕਿ ਕੀ ਤੁਸੀਂ ਕਮੈਂਟ ਕਰ ਰਹੇ ਹੋ। Thank you so much Simran Dhillon ji, thank you so much. ਤੁਸੀਂ ਪਿਆਰ ਦਿੰਦੇ ਹੋ ਸਾਰੇ ਜਾਣੇ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। Thank you so much Sahil ji, thank you so much for your valuable comments. Jatinder Singh ji, thank you so much. Ladla SP Balandia, ਸਤਿ ਸ਼੍ਰੀ ਅਕਾਲ ਜੀ। ਮਾਨ ਸੰਘਾ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I don't know, lights ਘੱਟ ਵੱਧ ਰਹੀ ਹੈ, ਪਰ it's okay. ਤੁਸੀਂ ਸਾਰੇ ਜਾਣੇ ਮੇਨ ਜਿਹੜੀ ਗੱਲ ਹੈ ਉਹ ਤੁਸੀਂ ਸਾਰੇ ਸੁਣ ਲਿਆ ਹੋਣਾ ਤੁਸੀਂ ਕਿ ਤੁਸੀਂ ਜ਼ਰੂਰ ਗਾਣਾ ਕੱਲ੍ਹ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਬਹੁਤ ਸੋਹਣਾ ਸੋਹਣਾ ਗਾਣਾ ਤੁਹਾਡੇ ਸਾਰਿਆਂ ਲਈ ਬਣਾਇਆ। ਸੋ ਬਹੁਤ ਮਿਹਨਤ ਕੀਤੀ ਹੈ ਸਾਰੀ ਟੀਮ ਨੇ, ਬੰਟੀ ਭਾਜੀ ਨੇ, ਜਾਰਡਨ ਨੇ ਐਂਡ ਪ੍ਰੀਤ ਸਿੰਘ ਹੈਰੀ ਸਿੰਘ ਉਹਨਾਂ ਨੇ ਬਹੁਤ ਸੋਹਣਾ ਵੀਡੀਓ ਬਣਾਇਆ। ਸੋ ਤੁਸੀਂ ਸਾਰੇ ਜਾਣੇ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਪਿਛਲੇ ਗਾਣੇ ਨੂੰ, ਜਾਰਡਨ ਦੇ ਪਿਛਲੇ ਗਾਣੇ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜਿਹੜਾ ਬੰਦ ਕਰਕੇ ਸ਼ੀਸ਼ੇ ਕਾਰ ਦੇ ਰਿਲੀਜ਼ ਕੀਤਾ ਸੀ। ਸੋ ਇਹ ਗਾਣਾ ਵੀ ਬਹੁਤ ਸੋਹਣਾ, ਉਸ ਤੋਂ ਵੀ ਸੋਹਣਾ ਬਲਕਿ, ਤੇ ਤੁਸੀਂ ਇਹਦੀ ਵੀਡੀਓ ਵੀ ਬਹੁਤ ਸੋਹਣੀ ਹੈ, ਬਹੁਤ ਸੋਹਣੀ ਵੀਡੀਓ ਬਣਾਈ ਹੈ ਪ੍ਰੀਤ ਸਿੰਘ ਹੈਰੀ ਸਿੰਘ ਉਹਨਾਂ ਨੇ। ਬਹੁਤ ਹੀ ਕ੍ਰੀਏਟਿਵ ਜਿਹਾ ਐਕਟ ਹੈ ਤੇ ਬਹੁਤ ਕਿਊਟ ਜਿਹਾ ਐਕਟ ਹੈ। ਸੋ ਤੁਸੀਂ ਜ਼ਰੂਰ ਲਾਈਕ ਕਰੋਗੇ। So coming to your comments, Gurinder Hanjra ji, ਸਤਿ ਸ਼੍ਰੀ ਅਕਾਲ ਜੀ, ਮੈਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਸੁਣਾਓ? ਜਸਬੀਰ ਸਿੰਘ ਮਹਿਰਾ ਜੀ, thank you so much ਜੀ। Thank you so much Gurvinder Momi ji, thank you so much for your valuable comments. Thank you so much ਓਏ ਹਨੀ ਜੀ। Ladla SP Balandia, thank you so much ਜੀ। ਜਸ ਅਲੋਰਾ ਜੀ, ਮਾਫੀ ਚਾਹੁੰਦੀ ਹਾਂ, ਥੋੜਾ ਕੱਲ ਸਾਰੀ ਰਾਤ ਗਾ ਕੇ ਥੋੜਾ ਨੀਂਦਰੇ ਨਾਲ ਗਲਾ ਐਗਜ਼ੌਸਟ ਹੋਇਆ ਪਿਆ। ਸੋ ਨੈਕਸਟ ਟਾਈਮ ਮੈਂ ਜ਼ਰੂਰ ਸਾਰੇ ਗਾਣੇ ਸੁਣਾਉਂਗੀ ਜਿਹੜੇ ਜਿਹੜੇ ਵੀ ਤੁਸੀਂ ਸਾਰੇ ਜਾਣੇ ਕਹੋਗੇ। So thank you so much Jatinder Singh ji, thank you ਜੀ।
Thank you so much Ravi Ranveer ji. ਜਿੰਨੇ ਵੀ ਤੁਸੀਂ ਕਮੈਂਟਸ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਪਿਆਰ ਦਿੰਦੇ ਹੋ ਸਾਰੇ। ਸਾਹਿਲ ਦੁਮਿਆਨ ਜੀ, ਜ਼ਰੂਰ ਸੁਣਾਉਂਗੀ ਫਿਰ ਕਦੇ, ਕਿਉਂਕਿ ਅਜੇ ਥੋੜ੍ਹਾ ਬਹੁਤ ਐਗਜ਼ੌਸਟਡ ਹਾਂ ਤੇ ਗਲਾ ਸਹੀ ਤਰ੍ਹਾਂ ਮੇਰਾ ਚੱਲ ਨਹੀਂ ਰਿਹਾ। ਮੈਨੂੰ ਤਾਂ ਇੱਦਾਂ ਲੱਗ ਰਿਹਾ ਕਿ ਪਤਾ ਨਹੀਂ ਕਿੱਦਾਂ ਦੀ ਆਵਾਜ਼ ਆ ਰਹੀ ਹੋਊਗੀ ਬੋਲਣ। ਸੋ ਨੈਕਸਟ ਟਾਈਮ ਮੈਂ ਜ਼ਰੂਰ ਸੁਣਾ ਦੂੰਗੀ, ਪਰ ਥੋੜ੍ਹਾ ਜਿਹਾ ਗਾ ਦਿੰਦੀ ਹਾਂ। ਹੋ ਮੇਰੇ ਰਾਂਝੇ ਨੇ ਕਣਕ ਵੇਚ ਐਤਕੀ, ਮਸਾਂ ਡੈਕ ਹੈ ਲਵਾਉਣਾ ਸਵਰਾਜ ਤੇ। ਹਾਂਜੀ, ਮਨੀ ਚੌਧਰੀ ਜੀ, ਮੈਂ ਬਿਲਕੁਲ ਠੀਕ ਠਾਕ ਹਾਂ। Thank you so much Simu Oberoi. ਪੀਤਾ ਬਰਮੀ ਜੀ, ਬਿਲਕੁਲ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ? ਸੋ ਤੁਹਾਡੇ ਨਾਲ ਬਹਿ ਕੇ ਗੱਲ ਕਰ ਲੈਂਦੇ। ਸੋ ਬਹੁਤ ਵਧੀਆ, ਤੁਸੀਂ ਸਾਰੇ ਸੁਣਾਓ ਕਿਵੇਂ ਹੋ? ਪਰਮਾਤਮਾ ਦੀ ਮਿਹਰ ਚਾਹੀਦੀ ਹੈ ਸਾਰਿਆਂ ਤੇ। ਸੋ ਕੱਲ੍ਹ ਨੂੰ ਗਾਣਾ ਬਹੁਤ ਤੁਹਾਨੂੰ ਖੁਸ਼ ਕਰ ਦੇਣਾ ਅਸੀਂ, ਬਹੁਤ ਸੋਹਣਾ ਗਾਣਾ। ਸੋ ਗਾਣੇ ਦੇ ਲਿਰਿਕਸ ਬਹੁਤ ਸੋਹਣੇ ਲਿਖੇ ਬੰਟੀ ਭਾਜੀ ਨੇ, ਸੋ ਬਹੁਤ ਸੋਹਣਾ ਗਾਇਆ ਜਾਰਡਨ ਸੰਧੂ ਨੇ, ਬਹੁਤ ਸੋਹਣੀ ਵੀਡੀਓ ਹੈ ਪ੍ਰੀਤ ਸਿੰਘ ਹੈਰੀ ਸਿੰਘ ਹੁਣਾਂ ਦੀ। ਸੋ ਕੱਲ੍ਹ ਨੂੰ ਬੰਟੀ ਬੈਂਸ ਪ੍ਰੋਡਕਸ਼ਨਸ ਤੋਂ ਅਸੀਂ ਰਿਲੀਜ਼ ਕਰ ਰਹੇ ਹਾਂ ਗਾਣਾ, ਸੋ ਤੁਸੀਂ ਜ਼ਰੂਰ ਸੁਣਿਓ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜਿੰਨਾ ਹੋ ਸਕਦਾ। ਸੋ ਗਾਣਾ ਬਹੁਤ ਸੋਹਣਾ, ਤੁਹਾਨੂੰ ਜ਼ਰੂਰ ਪਸੰਦ ਆਊਗਾ, ਇਹ ਗੈਰੰਟੀ ਹੈ, ਕਿਉਂਕਿ ਬਹੁਤ ਸੋਹਣਾ ਗਾਇਆ। ਸਤਿ ਸ਼੍ਰੀ ਅਕਾਲ ਜੀ ਸੁੱਖੀ ਸ਼ੌਨ ਮਾਜਰਾ ਜੀ, thank you so much ਜੀ। Thank you so much ਲਾਡਲਾ ਜੀ। ਵੈਸੇ ਮੈਨੂੰ ਪਤਾ ਹੈ I'm not looking pretty at all because ਕੱਲ੍ਹ ਐਗਜ਼ੌਸਟ ਹੋਏ ਪਏ ਸੀ ਸਵੇਰੇ, ਹੁਣੇ ਹੁਣੇ ਮੰਮਾ ਨੇ ਜਗਾਇਆ ਮੈਨੂੰ ਕਿ ਲਾਈਵ ਜਾ ਕੇ ਪ੍ਰਮੋਸ਼ਨ ਕਰਨੀ ਹੈ ਗਾਣੇ ਦੀ, ਇੰਨਾ ਸੋਹਣਾ ਗਾਣਾ ਹੈ ਤੇ ਤੂੰ ਸੋ ਰਹੀ ਹੈ। ਸੋ ਗੋਰਾ ਇਲਮੇ ਵਾਲਾ ਜੀ, thank you so much, thank you so much ਜੀ। ਨਵੀ ਸਿੰਘ ਜੀ, ਬਹੁਤ ਹੀ ਗਾਣਾ ਤੁਸੀਂ ਸਾਰਿਆਂ ਨੇ ਲਾਈਕ ਕੀਤਾ, ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਹੈ ਜੀ। ਜਸਪਾਲ ਮਾਹਲ ਜੀ ਕਹਿ ਰਹੇ ਆ, ਸਤਿ ਸ਼੍ਰੀ ਅਕਾਲ ਰਾਬੀਆ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਮੈਨੂੰ ਮੇਰੇ ਕਜ਼ਨਸ ਬੁਲਾਉਂਦੇ ਨੇ ਇਸ ਨਾਮ ਨਾਲ, ਜਾਣ ਕੇ ਛੇੜਦੇ ਨੇ। ਸੋ ਤੁਸੀਂ ਸਾਰੇ ਪਿਆਰ ਕਰ ਰਹੇ ਹੋ ਇੰਨਾ, thank you so much. ਇੱਕ ਇੱਕ ਚੀਜ਼ ਤੁਸੀਂ ਸਾਰੇ ਨੋਟ ਕਰਦੇ ਹੋ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। DHO enjoy Gurvinder Singh ji, thank you so much ਜੀ। ਜ਼ਰੂਰ ਅਸੀਂ ਬਹੁਤ ਹੀ ਜਲਦੀ ਸਾਰੇ ਜਾਣੇ ਕੈਨੇਡਾ ਆਵਾਂਗੇ। ਸੋ ਕੈਨੇਡਾ ਦੇ ਸ਼ੋਜ਼ ਲਈ ਤੁਸੀਂ ਸਾਰੇ ਪਿਆਰ ਦੇ ਰਹੇ ਹੋ ਇੰਨਾ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਹੈਲੋ ਰਾਜ ਗੁਰੂ ਜੀ, thank you so much. Sunny Sandhu ji, Deep Mahal ji, hello, thank you so much. Gill Aman ji, thank you, ਤੁਸੀਂ ਪਿਆਰ ਦਿੰਦੇ ਹੋ ਸਾਰੇ ਜਾਣੇ।
ਹੱਥ ਥੱਕ ਗਿਆ। ਸੋ ਤੁਸੀਂ ਕੱਲ੍ਹ ਨੂੰ, ਮੈਂ ਬਸ ਇੰਨਾ ਹੀ ਕਹਿਣਾ ਸੀ, ਬਾਅਦ 'ਚ ਫਿਰ ਅਸੀਂ ਜਲਦੀ ਜ਼ਰੂਰ ਮੈਂ ਲਾਈਵ ਹੋਊਂਗੀ। ਸੋ ਕੱਲ੍ਹ ਨੂੰ ਗਾਣਾ ਆ ਰਿਹਾ ਜਿਹੜਾ ਮੋਹਾਲੀ ਵਾਲੀਏ 29 ਮਈ ਨੂੰ। ਸੋ ਉਹਦੇ ਟਾਈਮਿੰਗਸ we I think ਅਸੀਂ ਦੱਸ ਦਾਂਗੇ ਸਵੇਰੇ, ਜਦੋਂ ਵੀ ਮੈਨੂੰ ਭਾਜੀ ਦੱਸਦੇ ਨੇ, ਮੈਂ ਅਪਡੇਟ ਕਰਦੀ ਹਾਂ ਤੁਹਾਨੂੰ। ਸੋ ਤੁਸੀਂ ਉਹ ਜ਼ਰੂਰ ਗਾਣਾ ਦੇਖਿਓ, YouTube 'ਤੇ ਜਾ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਤੁਸੀਂ ਜ਼ਰੂਰ ਆਪਣੀਆਂ ਆਪਣੀਆਂ ਪ੍ਰੋਫਾਈਲਸ ਤੋਂ Facebook 'ਤੇ ਸਾਰੇ ਪਾਸੇ ਤੁਸੀਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬਹੁਤ ਹੀ ਸੋਹਣਾ ਗਾਣਾ, ਸੋ ਬਹੁਤ ਹੀ ਤੁਹਾਨੂੰ ਪਸੰਦ ਆਊਗਾ, ਇਹ ਗੈਰੰਟੀ ਹੈ। ਬਹੁਤ ਸੋਹਣੇ ਲਿਰਿਕਸ ਨੇ, ਸੋ ਤੁਸੀਂ ਸਾਰੇ ਰਿਲੇਟ ਕਰ ਪਾਓਗੇ ਲਿਰਿਕਸ ਨਾਲ ਅਤੇ ਗਾਇਆ ਵੀ ਜਾਰਡਨ ਨੇ ਬਹੁਤ ਅੱਛਾ ਹੈ। ਸੋ ਤੁਸੀਂ ਸਾਰੇ ਜ਼ਰੂਰ ਦੇਖਿਓ ਗਾਣਾ, ਲਾਈਕ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ, ਸ਼ੇਅਰ ਕਰਿਓ ਜੀ। Thank you so much.